ਸਾਰੇ ਮੇਰੇ ਦੋਸਤਾਂ ਨੂੰ ਪਤਾ ਹੈ ਕਿ ਲੈ ਵੀ ਇੱਕ ਫਿੰਗਰ ਨਾਲ ਜਿਹੜਾ ਮੈਂ ਪਚਾਸੀ ਕਿਲੋ ਭਾਰ ਚੱਕਦਾ ਆ ਤੇ ਪੂਰੇ ਇੰਡੀਆ ਨਹੀਂ, ਪੂਰੇ ਵਰਲਡ 'ਚ ਮੇਰਾ ਨਾਮ ਹੈਗਾ ਜੀ।
ਜੀ। ਬਿਲਕੁਲ।
ਇਹਨਾਂ ਕਰਕੇ ਅੱਜ ਮੇਰੇ ਅੰਦਰ ਇੰਨੀ ਕੁ ਜਨੂੰਨ ਆ ਗਿਆ ਕਿ ਪਚਾਸੀ ਕਿਲੋ ਨਹੀਂ, ਮੈਂ ਇੱਕ ਸੌ ਤੀਹ ਚਾਲੀ ਕਿਲੋ ਭਾਰ ਚੱਕਣ ਨੂੰ ਹਰ ਵੇਲੇ ਰੈਡੀ ਰਹਿੰਦਾ। ਇਹ ਹੈ ਤਾਂ ਰਿਸਕੀ ਕੰਮ ਹੈ ਜੀ, ਪਰ ਜਦੋਂ ਇੱਕ ਬੰਦੇ ਦੇ ਅੰਦਰ ਜਨੂੰਨ ਆ ਜਾਵੇ, ਉਹਦੇ ਵਿੱਚ ਕੋਈ ਉਮਰ ਨਹੀਂ ਦੇਖੀ ਜਾਂਦੀ ਹੈ। ਤੇ ਬਸ ਇੱਕ ਮੇਰੇ ਅੰਦਰ ਜਨੂੰਨ ਹੈ ਮੈਮ ਕਿ ਲੈ ਵੀ ਮੈਂ ਆਪਣੇ ਦੇਸ਼ ਵਾਸਤੇ ਹਰ ਵੇਲੇ ਤਿਆਰ ਰਹਿੰਦਾ। ਸਾਰਿਆਂ ਨਾਲੋਂ ਪਹਿਲੇ ਜੀ, ਜਿੰਨੇ ਮੇਰੇ ਦੋਸਤ ਦੇਖ ਰਹੇ ਹੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ ਜੀ।
ਕੀ ਹਾਲ ਚਾਲ ਹੈ?
ਬਾ ਵਧੀਆ ਜੀ, ਵਧੀਆ, ਤੁਸੀਂ ਸੁਣਾਓ ਜੀ।
ਭਾਜੀ, ਪਹਿਲਾਂ ਤੁਸੀਂ ਅੱਸੀ ਕਿਲੋ ਵਜਨ ਸਿਰਫ ਆਪਣੀ ਇੱਕ ਫਿੰਗਰ ਨਾਲ ਚੱਕ ਲੈਂਦੇ ਹੋ, ਸੱਚ ਆ ਕਿ ਝੂਠ ਆ?
ਇਹ ਤਾਂ ਮੈਮ ਤੁਹਾਨੂੰ ਹੁਣੇ ਕਰਕੇ ਦਿਖਾ ਦਾਂਗਾ ਜੀ।
ਜੀ।
ਬਾਕੀ ਮੇਰੇ ਦੋਸਤ ਜਿੰਨੇ ਵੀ ਅੱਜ ਵੀਡੀਓ ਫੇਰ ਦੁਬਾਰਾ ਤੋਂ ਦੇਖਣ ਲੱਗੇ ਆ, ਸਾਰੇ ਮੇਰੇ ਦੋਸਤਾਂ ਨੂੰ ਪਤਾ ਹੈ ਕਿ ਲੈ ਵੀ ਇੱਕ ਫਿੰਗਰ ਨਾਲ ਜਿਹੜਾ ਮੈਂ ਪਚਾਸੀ ਕਿਲੋ ਭਾਰ ਚੱਕਦਾ ਆ ਤੇ ਪੂਰੇ ਇੰਡੀਆ ਨਹੀਂ, ਪੂਰੇ ਵਰਲਡ 'ਚ ਮੇਰਾ ਨਾਮ ਹੈਗਾ ਜੀ।
ਜੀ। ਬਿਲਕੁਲ।
ਇਹ ਮੇਰੀ ਜਿਹੜੀ ਹੌਸਲਾ ਹੈ ਔਰ ਮੇਰੀ ਤਾਕਤ ਹੈਗਾ, ਮੇਰੀ ਪਬਲਿਕ, ਜਿਹੜੇ ਮੇਰੇ ਭੈਣ ਭਰਾ ਜਿਹੜੇ ਮੇਰੇ ਦੇਖਦੇ ਹੈਗੇ, ਇਹਨਾਂ ਕਰਕੇ ਅੱਜ ਮੇਰੇ ਅੰਦਰ ਇੰਨੀ ਕੁ ਜਨੂੰਨ ਆ ਗਿਆ ਕਿ ਪਚਾਸੀ ਕਿਲੋ ਨਹੀਂ, ਮੈਂ ਇੱਕ ਸੌ ਤੀਹ ਚਾਲੀ ਕਿਲੋ ਭਾਰ ਚੱਕਣ ਨੂੰ ਹਰ ਵੇਲੇ ਰੈਡੀ ਰਹਿੰਦਾ।
ਕਿਆ ਬਾਤ ਹੈ, ਕਿਆ ਬਾਤ ਹੈ ਭਾਜੀ। ਓਪਨਲੀ ਚੈਲੰਜ ਕਰ ਰਹੇ ਹੋ, ਜੇ ਤੁਸੀਂ ਸ਼ੇਰ ਹੋ, ਕੋਈ ਬੱਬਰ ਸ਼ੇਰ ਵੀ ਮਿਲ ਸਕਦਾ ਹੈ, ਮੰਨਦੇ ਹੋ ਇਸ ਚੀਜ਼ ਨੂੰ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਮੈਂ ਕਹਿੰਦਾ ਮੇਰਾ ਮੇਰੇ ਕੋਈ ਦੋਸਤ ਮਿੱਤਰ ਕੋਈ ਵੀ ਜੇ ਮੇਰੇ ਨਾਲ ਚੈਲੰਜ ਕਰਨਾ ਚਾਹਣ ਤਾਂ ਜਦੋਂ ਮਰਜ਼ੀ ਕਰ ਸਕਦਾ ਹੈ, ਤੇ ਮੈਂ ਜਰਾ ਹਰ ਵੇਲੇ ਤਿਆਰ ਹੀ ਰਹਿੰਦਾ ਮੈਮ।
ਕਿਆ ਬਾਤ ਹੈ ਭਾਜੀ। ਇੱਕ ਸੌ ਤੀਹ ਦੀ ਗੱਲ ਹੋ ਰਹੀ ਹੈ, ਸਭ ਤੋਂ ਪਹਿਲਾਂ ਸਟਾਰਟਿੰਗ ਕਿੱਦਾਂ ਕੀਤੀ ਹੈ ਤੇ ਸ਼ੁਰੂਆਤ ਕਿੱਦਾਂ ਹੋਈ ਤੁਸੀਂ ਕਿ ਇੱਕ ਸੌ ਤੀਹ ਕਿਲੋ ਵਜਨ ਜਿਹੜਾ ਸਿਰਫ ਇੱਕ ਫਿੰਗਰ ਤੇ ਚੱਕ ਚੱਕ ਲੈਂਦੇ?
ਬਿਲਕੁਲ ਜੀ, ਬਿਲਕੁਲ। ਸਟਾਰਟ ਮੈਮ, ਸਟਾਰਟਿੰਗ ਦੇ ਇੱਦਾਂ ਦੀ ਗੱਲ ਹੈ ਜੀ, ਦੇਖੋ ਜਿਹੜੇ ਦੋਏ ਹੱਥਾਂ ਨਾਲ ਤਾਂ ਹਰ ਬੰਦਾ ਵਜਨ ਚੱਕ ਰਿਹਾ ਜੀ, ਕੋਈ ਪੰਜਾਹ ਕਿਲੋ ਚੱਕਦੇ, ਕੋਈ ਸੌ ਕਿਲੋ, ਕੋਈ ਡੇਢ ਸੌ।
ਜੀ।
ਤੇ ਮੈਂ ਕਿਹਾ ਮੈਂ ਇਹੋ ਜਿਹੇ ਕਿਉਂ ਨਾ ਕੰਮ ਕਰਾਂ ਜਿਹੜਾ ਕੋਈ ਬੰਦਾ ਕਰੇ, ਉਹਨੂੰ ਪਤਾ ਲੱਗੇ ਕਿ ਉਂਗਲ ਨਾਲ ਭਾਰ ਚੱਕਿਆ ਜਾਂਦਾ ਹੈਗਾ।
ਬਿਲਕੁਲ।
ਤੇ ਇਸ ਕਰਕੇ ਜਿਹੜੀ ਮੇਰੀ ਆਪਣੀ ਪਾਵਰ ਹੈ, ਪਾਵਰ ਫੁੱਲ ਕਹਿ ਲਓ, ਔਰ ਤੇ ਇਸੇ ਕਰਕੇ ਜਿਹੜਾ ਮੈਂ ਇੱਕ ਉਂਗਲ ਨਾਲ ਪਚਾਸੀ ਕਿਲੋ ਭਾਰ ਚੱਕਦਾ ਹਾਂ, ਤੇ ਮੈਂ ਕਿਹਾ ਮੈਂ ਆਪਣੇ ਦੇਸ਼ ਵਾਸਤੇ ਕਿਉਂ ਨਾ ਕਰਾਂ।
ਬਿਲਕੁਲ। ਤੇ ਭਾਜੀ, ਬਹੁਤ ਜ਼ਿਆਦਾ ਰਿਸਕੀ ਨਹੀਂ ਹੁੰਦਾ ਵੀ ਹੈ ਨਾ, ਇੱਕ ਫਿੰਗਰ ਨਾਲ ਤੁਸੀਂ weight ਚੱਕ ਰਹੇ ਹੋ, ਕਿਤੇ ਨਾ ਕਿਤੇ ਡਰ ਵੀ ਲੱਗਿਆ ਰ- ਰਹਿੰਦਾ ਹੋਊਗਾ?
ਬਿਲਕੁਲ ਜੀ, ਬਿਲਕੁਲ। ਇਹ ਹੈ ਤਾਂ ਰਿਸਕੀ ਕੰਮ ਹੈ ਜੀ, ਪਰ ਜਦੋਂ ਇੱਕ ਬੰਦੇ ਦੇ ਅੰਦਰ ਜਨੂੰਨ ਆ ਜਾਵੇ, ਉਹਦੇ ਵਿੱਚ ਕੋਈ ਉਮਰ ਨਹੀਂ ਦੇਖੀ ਜਾਂਦੀ ਹੈ। ਤੇ ਬਸ ਇੱਕ ਮੇਰੇ ਅੰਦਰ ਜਨੂੰਨ ਹੈ ਮੈਮ ਕਿ ਲੈ ਵੀ ਮੈਂ ਆਪਣੇ ਦੇਸ਼ ਵਾਸਤੇ ਹਰ ਵੇਲੇ ਤਿਆਰ ਰਹਿੰਦਾ।
ਕਿਆ ਬਾਤ ਹੈ। ਤੇ ਭਾਜੀ, ਹੁਣ ਦੇਸ਼ ਦੀ ਗੱਲ ਹੋ ਰਹੀ ਹੈ, ਇੱਕ ਵਾਰ ਜਿਹੜੇ ਤੁਹਾਡੇ ਦੇਸ਼ ਵਾਸੀ ਨੇ, ਜਿਹੜੇ ਤੁਹਾਡੇ ਫੈਨ ਨੇ ਤੇ ਸਾਡੀ ਆਡੀਅੰਸ ਆ ਉਹ ਦੇਖ ਰਹੀ ਹੈ, ਇੱਕ ਵਾਰ ਚੱਕ ਕੇ ਦਿਖਾ ਦੋਗੇ ਇਹ weight?
ਬਿਲਕੁਲ ਜੀ, ਬਿਲਕੁਲ, ਜ਼ਰੂਰ ਜੀ, ਜ਼ਰੂਰ। ਮੇਰੇ ਦੋਸਤ ਸਾਰੇ ਜਿੰਨੇ ਦੇਖ ਰਹੇ ਹੋ ਤੇ ਜ਼ਰੂਰ ਮੈਂ ਤੁਹਾਨੂੰ ਚੱਕ ਕੇ ਦਿਖਾਉਣ ਲੱਗਾ ਜੀ। ਲੋ ਬਈ ਦੋਸਤ, ਤੁਹਾਨੂੰ ਰੋਜ਼ ਨਿੱਤ ਦਿਨ ਕੋਈ ਨਾ ਕੋਈ ਵੀਡੀਓ ਜ਼ਰੂਰ ਮੈਂ ਦਿਖਾਣਾ। ਤੇ ਅੱਜ ਫੇਰ ਜਿਹੜੀ ਆ ਸਾਡੀਆਂ ਭੈਣ ਜਿਹੜੀ ਮੈਡਮ ਅੱਜ ਵੀਡੀਓ ਦੇਖ ਕੇ ਜਿਹੜੀ ਆਈ ਹੈ ਕਿ ਇਹਨਾਂ ਨੂੰ ਵੀ ਲੱਗਿਆ ਕਿ ਲੈ ਬਈ ਮੈਂ ਸਤਨਾਮ ਜੀ ਕੋਲ ਜਾ ਕੇ ਇਹ ਸੱਚ ਹੈ ਝੂਠ ਹੈ। ਤੇ ਇੱਕ ਵਾਰੀ ਫੇਰ ਇਹਨਾਂ ਨੂੰ ਮੈਂ ਵਜਨ ਚੱਕ ਕੇ ਦਿਖਾਉਣ ਲੱਗਾ ਜੀ, ਜਿਹੜਾ ਇੱਕ ਉਂਗਲ ਨਾਲ। ਤੇ ਸਤਿ ਸ੍ਰੀ ਅਕਾਲ ਦੋਸਤ, ਮੈਂ ਥੋੜ੍ਹਾ ਚੱਕ ਚੱਕ ਕੇ ਦਿਖਾਉਣ ਲੱਗਾ ਜੀ ਇਹਨਾਂ ਨੂੰ।
ਜੀ, ਕਿੰਨਾ weight ਹੈ ਭਾਜੀ ਪਹਿਲਾਂ ਤਾਂ ਇਹ ਦੱਸੋ?
ਪਚਾਸੀ ਕਿਲੋ ਜੀ।
ਪਚਾਸੀ ਕਿਲੋ ਪੂਰਾ weight ਹੈ ਤੇ ਹੁਣ ਜਿਹੜੇ ਸਤਨਾਮ ਜੀ ਨੇ ਸਾਨੂੰ ਇੱਕ ਫਿੰਗਰ ਨਾਲ ਜਿਹੜਾ ਇਹ weight ਚੱਕ ਕੇ ਦਿਖਾਣਗੇ। ਤੇ ਭਾਜੀ ਤਿਆਰ ਹੋ?
ਬਿਲਕੁਲ ਜੀ, ਬਿਲਕੁਲ ਰੈਡੀ ਆ ਜੀ।
ਜੀ, ਅਸੀਂ ਵੀ ਰੈਡੀ ਹਾਂ, ਫਿਰ ਦਿਖਾਓ ਚੱਕ ਕੇ।
ਠੀਕ ਹੈ ਜੀ, ਧੰਨਵਾਦ ਜੀ। ਦੇਖੋ ਜੀ,
ਸੋ ਦੇਖ ਸਕਦੇ ਹੋ, ਇੱਕ ਫਿੰਗਰ ਨਾਲ, ਸਿਰਫ ਇੱਕ ਫਿੰਗਰ ਨਾਲ ਉਚਾਈ ਦੇਖ ਲਓ ਕਿੰਨੀ ਜ਼ਿਆਦਾ ਉਚਾਈ ਤੇ ਰੱਖਿਆ ਹੋਇਆ ਹੈ। ਦਸ ਸੈਕਿੰਡ ਪੂਰਾ ਇਹਨਾਂ ਨੇ ਚੱਕ ਕੇ ਰੱਖਿਆ।
ਹਾਂਜੀ ਹਾਂਜੀ ਹਾਂਜੀ, ਇਹ ਹਜੇ ਕੁਝ ਵੀ ਨਹੀਂ ਹੈਗਾ ਜੀ।
ਜੀ,
ਤੇ ਮੇਰੀ ਤੇ ਇੱਕੋ ਇਹ ਚੈਲੰਜ ਹੈ ਜੀ, ਇੱਕ ਸੌ ਤੀਹ ਕਿਲੋ ਤੱਕ ਭਾਰ ਚੱਕੂੰਗਾ ਜੀ।
ਇੱਕ ਸੌ ਤੀਹ ਕਿਲੋ।
ਇੱਕ ਸੌ,
ਆਪਣਾ ਜਿਹੜੇ ਦੇਸ਼ ਦਾ ਨਾਮ ਆ ਉਹ ਬਿਲਕੁਲ ਮਤਲਬ ਟੌਪ ਤੇ ਕਰਕੇ ਛੱਡਣਾ ਹੈ।
ਬਿਲਕੁਲ ਜੀ, ਟੌਪ ਤੇ ਕਰਕੇ ਛੱਡੂੰਗਾ ਜੀ।
ਸਤਨਾਮ ਜੀ, ਮੈਂ ਕਹਿੰਦੀ ਪੂਰੀ ਇੰਡੀਆ ਦੇ ਵਿੱਚ ਹੀ ਨਹੀਂ ਸਗੋਂ ਪੂਰੇ ਵਰਲਡ ਦੇ ਵਿੱਚ ਕੋਈ ਇੱਕ ਫਿੰਗਰ ਨਾਲ ਨਹੀਂ ਇੰਨਾ weight ਚੱਕਦਾ ਹੋਊਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੁਹਾਨੂੰ ਇਦਾਂ ਦੇ ਕਮੈਂਟਸ ਮਿਲਦੇ ਆ?
ਬਹੁਤ ਸਾਰਾ ਪਿਆਰ ਮਿਲਿਆ ਜੀ ਇਹਨਾਂ ਦਾ।
ਜੀ,
ਜਿੰਨੇ ਮੇਰੇ ਦੋਸਤ ਦੇਖ ਰਹੇ ਹੋ, ਇਹਨਾਂ ਲਾਈਕ ਸਬਸਕ੍ਰਾਈਬ ਬਹੁਤ ਕਰਦੇ, ਮੈਨੂੰ ਪਿਆਰ ਬਹੁਤ ਕਰਦੇ। ਜੇ ਕਿਸੇ ਵੀ ਸਟੇਟ 'ਤੇ ਚੱਲ ਜਾਵਾਂ ਜੀ ਤੇ ਲੱਖਾਂ ਦੇ ਹਿਸਾਬ ਨਾਲ ਬੰਦੇ ਮੇਰੇ ਨਾਲ ਜੁੜਿਆ ਹੋਇਆ ਜੀ। ਤੇ ਉਹ ਲਾਈਕ ਵੀ ਕਰਦੇ, ਉਹ ਪਿਆਰ ਵੀ ਕਰਦੇ ਆ।
ਕੀ ਬਾਤ,
ਤੇ ਦੇਖੋ ਜੀ, ਇਹ ਤਾਂ ਸਿਰਫ ਮਾਲਕ ਦੇ ਦਿੱਤਾ ਹੋਇਆ ਇੱਕ ਤੋਹਫਾ ਜੀ।
ਬਿਲਕੁਲ।
ਤੇ ਕੋਈ ਵੀ ਮੇਰੇ ਦੋਸਤ ਜੇ ਤੁਸੀਂ ਚਾਹੁੰਦੇ ਹੋ ਮੇਰੇ ਨਾਲ ਜੁੜਨ ਵਾਸਤੇ ਤੇ ਜ਼ਰੂਰ ਤੁਸੀਂ ਮੇਰੇ ਨਾਲ ਜੁੜੋ। ਤੇ ਜਿਹੜਾ ਬਸ ਅੱਜ ਤੁਸੀਂ ਮੇਰੇ ਧੰਨਵਾਦ ਕਰਦਾ ਜੀ, ਤੁਸੀਂ ਆਏ ਹੋ। ਤੇ ਬਾਕੀ ਹੁਣ ਮੈਂ ਤੁਹਾਨੂੰ ਕੀ ਕਹਾਂ ਜੀ,
ਜੀ ਭਾਜੀ, ਕੀ ਕਹਿਣਾ ਚਾਹੋਗੇ ਆਡੀਅੰਸ ਨੂੰ, ਕੀ ਮੈਸੇਜ ਦੇਣਾ ਚਾਹੋਗੇ ਅੱਜ ਦੀ ਯੂਥ ਨੂੰ, ਜਿਹੜਾ ਹੈ ਕੀ ਮੈਸੇਜ ਦੇਣਾ ਚਾਹੋਗੇ?
ਅੱਜ ਦੇ ਜਿਹੜੇ ਮੇਰੇ ਭੈਣ ਭਰਾ ਦੇਖ ਰਹੇ ਹੋ ਵੀਡੀਓ, ਇਸ ਗੇਮ ਦਾ ਜਿਹੜਾ ਨਾਮ ਹੈਗਾ ਜੀ one finger power lifting Satnam Singh Ludhiana. ਜਿਹੜਾ ਮੇਰਾ ਇਹ ਇੱਕ ਉਂਗਲ ਵਾਲਾ ਹੈਗਾ ਜੀ, ਇਸ ਬਹੁਤ ਜਲਦ ਤੁਹਾਨੂੰ ਮੈਂ ਦਿਖਾਊਂਗਾ ਜੀ। ਜਿਹੜਾ ਮੈਂ ਅਕੈਡਮੀ ਖੋਲ੍ਹਣ ਲੱਗੇ ਆ, ਉਹਦਾ ਸਿਰਫ ਵੀਹ ਰੁਪਏ ਐਡਮਿਸ਼ਨ ਫੀਸ ਹੋਇਆ ਕਰੂਗਾ।
ਜੀ।
ਔਰ ਜਿਮ ਦੇ ਵਿੱਚ ਕੋਈ ਤੁਹਾਡਾ ਫੀਸ ਨਹੀਂ ਲੱਗਿਆ ਕਰਨਾ, ਚਾਹੇ ਤੁਸੀਂ ਹਜ਼ਾਰਾਂ ਹਿਸਾਬ ਨਾਲ ਮੇਰੇ ਜਿਮ 'ਚ ਆ ਜਾਓ, ਕੋਈ ਪੈਸਾ ਨਹੀਂ, ਫ੍ਰੀ ਕੋਸਟ। ਔਰ ਜਿਸ ਮੇਰੇ ਭੈਣ ਭਰਾ ਨੂੰ ਨਹੀਂ ਪਤਾ ਲੱਗਦਾ।